ਚਿਕਨ ਮੋਮੋਜ਼ ਦੀ ਬਜਾਏ ਪਰੋਸਿਆ ਜਾ ਰਿਹਾ ਸੀ ਕੁੱਤੇ ਦਾ ਮਾਸ। ਮੋਹਾਲੀ ਦੇ ਮਟੌਰ ਪਿੰਡ ਤੋਂ ਹੈਰਾਨ ਕਰ ਦੇਣ ਵਾਲਾ ਮਾਮਲਾ। ਵੀਡੀਓ ਵਾਇਰਲ ਹੋਣ ਤੋਂ ਬਾਅਦ ਹਰਕਤ 'ਚ ਆਇਆ ਪ੍ਰਸ਼ਾਸਨ। ਸਿਹਤ ਵਿਭਾਗ ਦੀ ਲਾਪਰਵਾਹੀ ਤੇ ਵੀ ਉੱਠੇ ਵੱਡੇ ਸਵਾਲ। ਐਤਵਾਰ ਨੂੰ ਨਗਰ ਨਿਗਮ ਅਤੇ ਸਿਹਤ ਵਿਭਾਗ ਦੀ ਟੀਮ ਨੂੰ ਮਟੌਰ ਦੀ ਉਸੇ ਫੈਕਟਰੀ ਵਿੱਚ ਫਰਿੱਜ ਦੇ ਅੰਦਰ ਇੱਕ ਕੁੱਤੇ ਦਾ ਕਟਿਆ ਹੋਇਆ ਸਿਰ ਮਿਲਿਆ, ਜਿੱਥੇ ਖਾਣ ਪੀਣ ਦੀਆਂ ਵਸਤੂਆਂ ਨੂੰ ਨਸ਼ਟ ਕੀਤਾ ਗਿਆ ਸੀ। ਨਾਲ ਹੀ ਭਾਂਡਿਆਂ ਵਿੱਚੋਂ ਕੁਝ ਮੀਟ ਵੀ ਮਿਲਿਆ ਹੈ, ਜਿਸ ਨੂੰ ਜ਼ਬਤ ਕਰ ਲਿਆ ਗਿਆ ਹੈ। ਇਸ ਫੈਕਟਰੀ ਵਿੱਚ ਮੋਮੋਜ਼ ਅਤੇ ਸਪਰਿੰਗ ਰੋਲ ਬਣਾਏ ਜਾਂਦੇ ਸਨ ਅਤੇ ਕਈ ਥਾਵਾਂ ਤੇ ਸਪਲਾਈ ਵੀ ਕੀਤੇ ਜਾਂਦੇ ਸਨ। ਹੁਣ ਕੀ ਕੁੱਤੇ ਦਾ ਮਾਸ ਮੋਮੋਜ਼ ਵਿੱਚ ਪਾ ਕੇ ਲੋਕਾਂ ਨੂੰ ਖੁਆਇਆ ਜਾ ਰਿਹਾ ਸੀ ਜਾਂ ਫਿਰ ਇੱਥੇ ਕੰਮ ਕਰਨ ਵਾਲੇ ਕਾਰੀਗਰਾਂ ਨੇ ਖੁਦ ਇਹ ਮਾਸ ਖਾਧਾ ਹੈ, ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਕੁੱਤੇ ਦੇ ਸਰੀਰ ਦਾ ਕੁਝ ਹਿੱਸਾ ਗਾਇਬ ਹੈ, ਸਿਰ ਵੀ ਪੂਰਾ ਨਹੀਂ ਹੈ ਅਤੇ ਜਾਂਚ ਲਈ ਵੈਟਰਨਰੀ ਵਿਭਾਗ ਨੂੰ ਇਹ ਸਾਰਾ ਮਾਮਲਾ ਭੇਜ ਦਿੱਤਾ ਗਿਆ ਹੈ। ਦੂਜੇ ਪਾਸੇ ਫੈਕਟਰੀ ਵਿੱਚੋਂ ਫਰੋਜ਼ਨ ਕੱਟਿਆ ਹੋਇਆ ਮੀਟ ਅਤੇ ਕ੍ਰਸ਼ਰ ਮਸ਼ੀਨ ਵੀ ਮਿਲੀ ਹੈ। ਮੋਮੋਜ਼, ਸਪਰਿੰਗ ਰੋਲ ਅਤੇ ਲਾਲ ਚਟਨੀ ਦੇ ਸੈਂਪਲ ਵੀ ਲੈਬ ਵਿੱਚ ਭੇਜੇ ਗਏ ਨੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਸਾਰੇ ਸੈਂਪਲ ਜਾਂਚ ਲਈ ਭੇਜੇ ਗਏ ਨੇ, ਉਹਨਾਂ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ।
ਇੱਕ ਇੱਥੇ ਮੋਮੋਜ਼ ਤੇ ਸਪਰਿੰਗ ਰੋਲ ਵਾਲੀ ਕੋਈ ਫੈਕਟਰੀ ਸੀਗੀ। ਉਹ ਨਾਲ ਸਾਡੇ ਹੈਲਥ ਵਾਲੇ ਸੀਗੇ, ਸਿਵਲ ਹਸਪੀਟਲ ਵਾਲੇ, ਆਪਣੇ ਰਾਜਵੀਰ ਕੌਰ, ਡਾਕਟਰ FSO Rajveer Kaur ਤੇ ਨਾਲ ਉਹਨਾਂ ਦੀ ਟੀਮ ਸੀਗੀ। ਤੇ ਉਹ ਉੱਥੇ ਅਸੀਂ ਦੇਖਿਆ ਕਿ ਕਾਫੀ ਮਤਲਬ ਕਿ ਜਿਹੜਾ ਵੈਜੀਟੇਬਲ ਗੋਭੀ ਯੂਜ਼ ਕੀਤੀ ਜਾ ਰਹੀ ਹੈ, ਬੰਦ ਗੋਭੀ, ਅਤੇ ਨਾਲ ਹੀ ਜਿਹੜੇ ਉਹਦੇ ਮੋਮੋਜ਼ ਜਿਹੜੇ ਬਣੇ ਹੋਏ ਸੀਗੇ, ਉਹ ਬੜੀ ਬਦਬੂ ਆ ਰਹੀ ਸੀਗੀ। ਤੇ ਉਹ ਮੌਕੇ ਦੇ ਉੱਤੇ ਉਹਨੂੰ ਅਸੀਂ ਨੇ ਜਦੋਂ ਦੇਖਿਆ ਤੇ ਇਹਨਾਂ ਨੇ ਕਿਹਾ ਤੇ ਅਸੀਂ ਉਹਦੇ ਆਪਣੀ ਟੀਮ ਬੁਲਾ ਕੇ ਸੈਨੇਟਰੀ ਬ੍ਰਾਂਚ ਵਾਲੀ ਤੇ ਉਹਨੂੰ ਅਸੀਂ ਨੇ ਚੱਕ ਕੇ ਡਿਸਟਰੋਏ ਕੀਤਾ, ਉਹਨੂੰ ਡਿਸਕਾਰਡ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਅੱਜ ਫੇਰ ਟੀਮ ਆਈ। ਅੱਜ ਇਹਨਾਂ ਨੇ ਚਿਕਨ ਦੀਆਂ ਦੁਕਾਨਾਂ ਚੈੱਕ ਕੀਤੀਆਂ, ਜਿਹਦੇ ਵਿੱਚ ਰਾਜ ਚਿਕਨ ਨੂੰ ਮਤਲਬ ਕਿ ਅਸੀਂ ਨੇ ਦੇਖਿਆ ਤਾਂ ਉੱਥੇ ਸਲਾਟਰਿੰਗ ਹੋ ਰਹੀ ਸੀਗੀ, ਕੱਟਿਆ ਜਾ ਰਿਹਾ ਸੀ, ਜਿਹਦਾ ਕਿ 50 ਕਿਲੋ ਦੇ ਕਰੀਬ ਅਸੀਂ ਮਤਲਬ ਕਿ ਚੱਕ ਕੇ ਉਹਨੂੰ ਲੈ ਲਿਆ, ਨਮਕ ਪਾ ਕੇ ਉਹਦਾ ਲੈ ਲਿਆ। ਤੇ ਬਾਕੀ
ਸੈਂਪਲਿੰਗ ਕਰਾਈ ਗਈ?
ਸਿਵਲ ਹਸਪੀਟਲ ਦੀ ਟੀਮ ਨੇ, ਜਿਹੜੇ FSO Rajveer Kaur ਨੇ, ਉਹਨਾਂ ਨੇ ਉਹਨਾਂ ਦੇ ਸੈਂਪਲ ਭਰੇ ਨੇ ਤੇ ਉਹ ਸੈਂਪਲ ਲੈ ਕੇ ਚਲੇ ਗਏ ਨੇ। ਉਸ ਤੋਂ ਬਾਅਦ ਮੈਂ ਆਪਣੇ ਚੀਫ ਸਾਹਿਬ ਨੂੰ ਬੁਲਾਇਆ, ਇਹ ਵੀ ਆ ਗਏ ਮੌਕੇ ਤੇ, ਤੇ ਆਪਣੇ ਮੈਡੀਕਲ ਹੈਲਥ ਆਫੀਸਰ ਆਪਣੇ ਸੰਜੀਵ ਕੰਬੋਜ ਜੀ, ਉਹ ਵੀ ਇੱਥੇ ਪਹੁੰਚ ਗਏ ਸੀ।
ਇਕੱਠੇ ਸਾਰੇ ਆ ਕੇ ਜਦੋਂ ਦੇਖਿਆ ਤੇ ਇਹਨਾਂ ਦੇ ਵੀ ਕੁਝ ਹੈਗਾ ਸੀ ਜਿਹੜਾ ਕਾਫੀ ਮੀਟ ਸੀ, ਕੋਈ ਸਟਿੰਕ ਕਰ ਰਿਹਾ ਸੀਗਾ ਤੇ ਜਿੰਨਾ ਉਹ ਪੁਰਾਣਾ ਲੱਗ ਰਿਹਾ ਸੀਗਾ, ਉਹ ਅਸੀਂ ਚੁੱਕ ਕੇ ਸਾਰਾ ਜਿਹੜਾ ਹੈ ਉਹ ਡਿਸਟਰੋਏ ਕਰ ਦਿੱਤਾ ਜੀ। ਤੇ ਉਸ ਤੋਂ ਬਾਅਦ ਜਿਹੜਾ ਇਹਦੀ ਚਲਾਨੀ ਵੀ ਕਰੀ ਗਈ ਔਰ ਇਹਨੂੰ ਵਾਰਨਿੰਗ ਵੀ ਕਰੀ ਗਈ, ਅਗਰ ਜੇ ਤੁਸੀਂ ਇਹ ਪ੍ਰੈਕਟਿਸ ਤੁਹਾਡੀ ਇਸ ਤਰ੍ਹਾਂ ਅੱਗੇ ਜਾਰੀ ਰਹਿੰਦੀ ਹੈ ਤਾਂ ਅਸੀਂ ਜਿਹੜਾ ਹੈ ਦੁਕਾਨਾਂ ਜਿਹੜੀ ਸੀਲ ਵੀ ਕਰ ਸਕਦੇ। ਚਿਕਨ ਜਿਹੜਾ ਹੈ ਉਹਦਾ ਕੋਈ ਅਜੇ ਕਲੀਅਰ ਨਹੀਂ ਹੈ ਕਿ ਚਿਕਨ ਜਿਹੜਾ ਇਹ ਕੱਟ ਸਕਦੇ ਨਹੀਂ ਕੱਟ ਸਕਦੇ ਸਲਾਟਰ ਹਾਊਸ ਤੋਂ ਬਾਹਰ, ਲੇਕਿਨ ਜਿਹੜਾ ਦੂਸਰਾ ਜਿਹੜਾ ਬੱਕਰਾ ਵਗੈਰਾ ਹੋ ਗਿਆ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਵੱਡਾ ਮੀਟ ਹੈ, ਉਹ ਬਿਲਕੁਲ ਵਿਦ ਜਿਹੜੀ ਹੈ ਮੋਹਰ ਹੀ ਆਉਂਦਾ। ਸਾਡੇ ਵੱਲੋਂ ਚੈਕਿੰਗ ਕੀਤੀ ਜਾਂਦੀ, ਸਾਡੇ ਇੰਸਪੈਕਟਰ ਨੇ, ਸਾਡੀ ਟੀਮ ਵੱਲੋਂ ਚੈਕਿੰਗ ਵੀ ਕਰੀ ਜਾਂਦੀ ਹੈ। ਅਗਰ ਸਾਨੂੰ ਕਿਤੇ ਸ਼ੱਕ ਹੁੰਦਾ ਕਿ ਬਿਨਾਂ ਮੋਹਰ ਤੋਂ ਹੈ ਜਾਂ ਉਹ ਮੈਡੀਕਲੀ ਪੂਰਾ ਟੈਸਟਡ ਨਹੀਂ ਹੈ, ਤਾਂ ਉਹਨੂੰ ਤੁਰੰਤ ਮੌਕੇ ਚੁੱਕ ਕੇ ਉਹਨੂੰ ਡਿਸਟਰਾਏ ਕੀਤਾ ਜਾਂਦਾ।
ਦੱਸ ਦਈਏ ਕਿ ਪਿੰਡ ਮਟੌਰ ਵਿੱਚ ਇਹ ਮੋਮੋਜ਼ ਅਤੇ ਸਪਰਿੰਗ ਰੋਲ ਬਣਾਉਣ ਵਾਲੀ ਫੈਕਟਰੀ ਚੱਲ ਰਹੀ ਸੀ, ਜਿੱਥੇ ਗੰਦ ਦੇ ਵਿੱਚ ਖਾਣ ਪੀਣ ਦਾ ਸਮਾਨ ਤਿਆਰ ਕੀਤਾ ਜਾ ਰਿਹਾ ਸੀ ਅਤੇ ਪਿੰਡ ਵਾਲਿਆਂ ਵੱਲੋਂ ਫੈਕਟਰੀ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਇਸ ਨੂੰ ਵਾਇਰਲ ਵੀ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੈਲਥ ਡਿਪਾਰਟਮੈਂਟ ਦੀਆਂ ਟੀਮਾਂ ਨੇ ਐਤਵਾਰ ਨੂੰ ਉੱਥੇ ਛਾਪੇਮਾਰੀ ਕੀਤੀ ਅਤੇ ਸਮਾਨ ਨੂੰ ਨਸ਼ਟ ਵੀ ਕਰਵਾਇਆ, ਪਰ ਪਿੰਡ ਵਾਲਿਆਂ ਨੇ ਇਸ ਨੂੰ ਮਹਿਜ ਖਾਨਾ ਪੂਰਤੀ ਹੀ ਦੱਸਿਆ। ਜਿਸ ਤੋਂ ਬਾਅਦ ਸੋਮਵਾਰ ਨੂੰ ਸਿਹਤ ਅਤੇ ਨਗਰ ਨਿਗਮ ਦੀਆਂ ਟੀਮਾਂ ਨੇ ਪਿੰਡ ਮਟੌਰ 'ਚ ਸਰਚ ਅਭਿਆਨ ਚਲਾਇਆ ਤਾਂ ਇੱਕ ਫਰਿੱਜ ਵਿੱਚੋਂ ਕੁੱਤੇ ਦਾ ਕੱਟਿਆ ਹੋਇਆ ਸਿਰ ਮਿਲਿਆ। ਫਿਲਹਾਲ ਫੈਕਟਰੀ ਵਿੱਚ ਕੰਮ ਕਰਦੇ ਸਾਰੇ ਮੁਲਾਜ਼ਮ ਫਰਾਰ ਦੱਸੇ ਜਾ ਰਹੇ ਨੇ ਅਤੇ ਉੱਥੇ ਹੀ ਅਧਿਕਾਰੀਆਂ ਵੱਲੋਂ ਕਾਰਵਾਈ ਦਾ ਆਸ਼ਵਾਸਨ ਵੀ ਦਿੱਤਾ ਗਿਆ ਹੈ। ਮੋਹਾਲੀ ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।